ਤਿੰਨ ਵੈਨਾਂ ਜਿਹੜੀਆਂ ਨੇ ਮੈਡੀਕਲ ਦੀਆਂ, ਮੈਡੀਕਲ ਸਹੂਲਤਾਂ ਨਾਲ ਲੈਸ, ਉਹ ਦਿੜਬਾ ਦੇ ਵੱਖ-ਵੱਖ ਪਿੰਡਾਂ 'ਚ ਭੇਜੀਆਂ ਨੇ। ਲਗਭਗ 30-35 ਦਿਨ ਅਸੀਂ ਲਗਾਤਾਰ ਦਿੜਬੇ ਦੇ ਹਰ ਪਿੰਡ 'ਚ ਹਰ ਇੱਕ ਵਿਅਕਤੀ ਦੀ ਜਿਹੜੀ ਆ ਮੈਡੀਕਲ ਜਾਂਚ ਕਰਾਂਗੇ। ਹਜ਼ਾਰਾਂ ਹੀ ਨੌਜਵਾਨ ਜਿਹੜੇ ਨੇਗੇ ਉਹ ਪੰਜਾਬ 'ਚੋਂ ਪ੍ਰਵਾਸ ਕਰਕੇ ਜਾਂ ਆਪਦੇ ਚਾਹੇ ਰੋਜ਼ਗਾਰ ਦੀ ਭਾਰਤ ਦੇ ਅੰਦਰ, ਚਾਹੇ ਪੜ੍ਹਾਈ ਦੇ ਕਰਕੇ ਉਹ ਵੀ ਬਾਹਰਲੇ ਦੇਸ਼ਾਂ 'ਚ ਗਏ ਹੋਏ ਨੇ। ਉਹ ਪ੍ਰਵਾਸੀ ਜਿਹੜੇ ਨੇਗੇ, ਜਿਹੜਾ ਪ੍ਰਵਾਸੀ ਸ਼ਬਦ ਆ ਉਹ ਮੈਂ ਸਮਝਦਾ ਸਾਡੇ ਲਈ ਵੀ ਉਨਾ ਹੀ ਢੁਕਦਾ ਗਾ। ਜਿੱਥੇ ਘਰਾਂ ਦੀ ਬਰਬਾਦੀ ਹੋਈ ਆ ਜਾਂ ਫਸਲਾਂ ਦੀ ਬਰਬਾਦੀ ਹੋਈ ਆ, ਉਹਨਾਂ ਦਾ ਜਿਹੜਾ ਅਸੈਸਮੈਂਟ ਆ ਉਹ ਲਗਾਤਾਰ ਜਾਰੀ ਆ। ਸਾਡੇ ਸੰਬੰਧਿਤ ਅਧਿਕਾਰੀ, ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਐਸਐਮਓ, ਸਾਰੇ ਅਧਿਕਾਰੀ, ਪੀਡਬਲਯੂਡੀ ਦੇ ਅਧਿਕਾਰੀ ਉਹ ਜਾ ਰਹੇ ਨੇ। ਕਿਉਂਕਿ
ਚੀਮਾ ਸਾਹਿਬ, ਅੱਜ ਆਪਣੇ ਹਲਕੇ ਦੇ ਵਿੱਚ ਪਹੁੰਚੇ ਹੋ ਜੀ, ਜੇ ਕੰਮਾਂ ਕਾਰਾਂ ਦੀ ਗੱਲ ਕਰੀਏ ਦਿੜਬਾ ਹਲਕੇ ਵਾਸਤੇ ਤੇ ਕੀ ਕੀ ਕੰਮ ਕਾਰਾਂ ਦੀ ਗੱਲ ਕਰੀਏ ਤੇ ਕੀ ਕਿਸ ਤਰ੍ਹਾਂ ਦੇ ਕੰਮ ਕਾਰ ਹੋ ਰਹੇ ਨੇ?
ਅੱਜ ਹਲਕਾ ਦਿੜਬਾ ਦੀਆਂ ਵੱਖ-ਵੱਖ ਪੰਚਾਇਤਾਂ ਨੂੰ ਲਗਭਗ 5.5 ਕਰੋੜ ਤੋਂ ਉੱਪਰ ਦੇ ਚੈੱਕ ਜਿਹੜੇ ਨੇ ਉਹ ਤਕਸੀਮ ਕੀਤੇ ਨੇਗੇ, ਚੈੱਕ ਵੰਡੇ ਗਏ ਨੇਗੀਆਂ, ਸਾਰੀਆਂ ਪੰਚਾਇਤਾਂ ਆਈਆਂ ਸੀਗੀਆਂ। ਔਰ ਲਗਾਤਾਰ ਜਿਹੜਾ ਮੈਂ ਸਮਝਦਾ ਕਿ ਹਲਕਾ ਦਿੜਬਾ ਦਾ ਵਿਕਾਸ ਜਿਹੜਾ ਉਹ ਜ਼ੋਰਾਂ ਤੇ ਚੱਲ ਰਿਹਾ। ਕਿਤੇ ਸੜਕ ਬਣ ਰਹੀ ਆ ਔਰ ਕਿਤੇ ਗਲੀ ਦਾ ਕੰਮ ਹੋ ਰਿਹਾ, ਕਿਤੇ ਸਕੂਲ ਬਣ ਰਿਹਾ ਔਰ ਸਾਰਾ ਕੰਮ ਜਿਹੜਾ ਹਸਪੀਟਲ ਕੌਰੀਆਂ ਦਾ ਉਹ ਬਿਲਕੁਲ ਲਗਭਗ ਤਿਆਰ ਆ, ਬੜੀ ਜਲਦੀ ਲੋਕਾਂ ਨੂੰ ਸਮਰਪਿਤ ਕੀਤਾ ਜਾਊਗਾ। ਸੋ ਮੇਰਾ ਕਹਿਣ ਦਾ ਭਾਵ ਆ ਹਲਕੇ ਦੀ ਓਵਰਆਲ ਡਿਵੈਲਪਮੈਂਟ ਜਿਹੜੀ ਆ ਉਹ ਲਗਾਤਾਰ ਜਾਰੀ ਹੈ। ਕੋਈ ਵੀ ਕੋਨਾ ਜਿਹੜਾ ਉਹ ਖਾਲੀ ਨਹੀਂ ਛੱਡਿਆ ਜਾ ਰਿਹਾ। ਕੁਝ ਚੈੱਕ ਅੱਜ ਵੰਡੇ ਨੇਗੇ, ਕੁਝ ਚੈੱਕ ਜਿਹੜੇ ਨੇ ਆਉਣ ਵਾਲੇ ਅਗਲੇ ਹਫ਼ਤੇ ਵੰਡਾਂਗੇ, ਉਸ ਤੋਂ ਅਗਲੇ ਹਫ਼ਤੇ ਵੰਡਾਂਗੇ। ਹਰੇਕ ਹਫ਼ਤੇ ਜਿੰਨੇ ਚੈੱਕ ਕੱਟ ਜਾਂਦੇ ਅਸੀਂ ਲਗਾਤਾਰ ਵੰਡਦੇ ਰਹਿਣਾ ਤਾਂ ਕਿ ਹਲਕੇ ਦਾ ਵਿਕਾਸ ਜਿਹੜਾ ਉਹ ਰੁਕੇ ਨਾ ਔਰ ਨਿਰੰਤਰ ਵਿਕਾਸ ਜਾਰੀ ਰਹੇ।
ਚੀਮਾ ਸਾਹਿਬ, ਜਿਵੇਂ ਕਿ ਵੀ ਹੜ੍ਹਾਂ ਦੇ ਕਾਰਨ ਜੀ ਜਿਹੜੇ ਘਰਾਂ 'ਚ ਬਰਬਾਦੀ ਹੋਈ ਹੈ, ਜਾਂ ਆਪਾਂ ਗੱਲ ਕਰੀਏ ਫਸਲਾਂ ਦੀ ਬਰਬਾਦੀ ਹੋਈ ਹੈ, ਉਹਨਾਂ ਵਾਸਤੇ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ?
ਬਿਲਕੁਲ, ਜਿੱਥੇ ਘਰਾਂ ਦੀ ਬਰਬਾਦੀ ਹੋਈ ਆ ਜਾਂ ਫਸਲਾਂ ਦੀ ਬਰਬਾਦੀ ਹੋਈ ਆ, ਉਹਨਾਂ ਦਾ ਜਿਹੜਾ ਅਸੈਸਮੈਂਟ ਆ ਉਹ ਲਗਾਤਾਰ ਜਾਰੀ ਆ। ਸਾਡੇ ਸੰਬੰਧਿਤ ਅਧਿਕਾਰੀ, ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਐਸਐਮਓ, ਸਾਰੇ ਅਧਿਕਾਰੀ, ਪੀਡਬਲਯੂਡੀ ਦੇ ਅਧਿਕਾਰੀ ਉਹ ਜਾ ਰਹੇ ਨੇ। ਕਿਉਂਕਿ ਅਸੀਂ ਹਰੇਕ ਪਿੰਡ ਦੇ ਲਈ ਇੱਕ ਨੋਡਲ ਅਫਸਰ, ਇੱਕ ਗਜ਼ਟਡ ਅਫਸਰ ਜਿਹੜਾ ਨਿਯੁਕਤ ਕੀਤਾ ਗਾ। ਉਹ ਗਜ਼ਟਡ ਅਫਸਰ ਜਾ ਕੇ ਦੂਜੇ ਅਧਿਕਾਰੀਆਂ ਨਾਲ ਜਾਂਦਾ ਗਾ, ਅਸੈਸਮੈਂਟ ਲੱਗਦੀ ਆ ਔਰ ਅਸੈਸਮੈਂਟ ਤੋਂ ਬਾਅਦ ਜਦੋਂ ਪੂਰੀ ਫਾਈਨਲ ਹੋ ਗਈ ਫਿਰ ਅਸੀਂ ਜਿਹੜਾ ਮੁਆਵਜ਼ਾ ਰਾਸ਼ੀ ਉਹ ਵੀ ਲੋਕਾਂ ਨੂੰ ਤਕਸੀਮ ਕਰਾਂਗੇ। ਮੈਂ ਜੇ ਆਪਣੇ ਹਲਕੇ ਦਿੜਬੇ ਦੀ ਗੱਲ ਕਰਾਂ ਤਾਂ ਸੰਗਤਪੁਰ ਦੇ ਇੱਕ ਬਜ਼ੁਰਗ ਦੀ ਜਿਹੜੀ ਆ ਛੱਤ ਡਿੱਗਣ ਕਰਕੇ ਮੌਤ ਹੋਈ ਸੀਗੀ, ਉਹਦੀ ਬੇਟੀ ਦੇ ਸੱਟਾਂ ਲੱਗੀਆਂ ਸੀ। ਉਹਨਾਂ ਦਾ ਮੁਆਵਜ਼ਾ ਜਿਹੜਾ ਉਹ ਪਿਛਲੇ ਹਫ਼ਤੇ ਜਿਹੜਾ ਅਸੀਂ ਉਹਨਾਂ ਦੇ ਘਰ ਪਹੁੰਚਾਤਾ ਸੀਗਾ। ਸੋ ਬਿਲਕੁਲ ਮੁਆਵਜ਼ਾ ਜਿਹੜਾ ਉਹ ਲਗਾਤਾਰ ਮੈਂ ਕਹਿੰਦਾ ਉਹਦੀ ਡਿਸਟ੍ਰੀਬਿਊਸ਼ਨ ਮੁਆਵਜ਼ੇ ਦੀ ਉਹ ਹੋਣੀ ਸ਼ੁਰੂ ਹੋ ਚੁੱਕੀ ਆ। ਆਉਣ ਵਾਲੇ ਸਮੇਂ 'ਚ ਜਿੱਥੇ ਰਹਿ ਗਈ ਉਹ ਵੀ ਹੋਊਗੀ।
ਸਰ, ਮੀਂਹਾਂ ਦੇ ਪਾਣੀ ਨਾਲ ਜਾਂ ਹੜ੍ਹਾਂ ਦੇ ਪਾਣੀ ਨਾਲ ਪੰਜਾਬ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ?
ਬਿਲਕੁਲ ਸਾਰੇ ਜਿੰਨੇ ਸਾਡੇ ਡਾਕਟਰਸ ਨੇ ਗੀਆਂ, ਜਿੰਨੀਆਂ ਹਸਪੀਟਲ ਨੇ, ਉਹਨਾਂ ਸਾਰਿਆਂ ਦੇ ਅੰਦਰ ਹੜ੍ਹਾਂ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਆ ਸਕਦੀਆਂ ਨੇ ਉਹਨਾਂ ਸੰਬੰਧਿਤ ਦਵਾਈਆਂ ਜਿਹੜੀਆਂ ਭੇਜੀਆਂ ਜਾ ਚੁੱਕੀਆਂ ਨੇਗੀਆਂ। ਔਰ ਅੱਜ ਮੈਂ ਤਿੰਨ ਵੈਨਾਂ ਜਿਹੜੀਆਂ ਨੇ ਮੈਡੀਕਲ ਦੀਆਂ, ਮੈਡੀਕਲ ਸਹੂਲਤਾਂ ਨਾਲ ਲੈਸ, ਉਹ ਦਿੜਬਾ ਦੇ ਵੱਖ-ਵੱਖ ਪਿੰਡਾਂ 'ਚ ਭੇਜੀਆਂ ਨੇ। ਲਗਭਗ 30-35 ਦਿਨ ਅਸੀਂ ਲਗਾਤਾਰ ਦਿੜਬੇ ਦੇ ਹਰ ਪਿੰਡ 'ਚ ਹਰ ਇੱਕ ਵਿਅਕਤੀ ਦੀ ਜਿਹੜੀ ਆ ਮੈਡੀਕਲ ਜਾਂਚ ਕਰਾਂਗੇ, ਮੈਡੀਕਲ ਚੈੱਕਅਪ ਕਰਾਂਗੇ। ਜਿਹੜੀ ਵੀ ਬਿਮਾਰੀ ਹੋਊ ਉਹਦਾ ਇਲਾਜ ਵੀ ਜਿਹੜੀ ਉਸ ਵੈਨ ਦੇ ਅੰਦਰ ਡਾਕਟਰ ਕਰਨਗੇ ਔਰ ਦਵਾਈਆਂ ਦੇਣਗੇ।
ਹੈੱਡ ਗੇਟ ਟੁੱਟੇ ਸੀਗੇ ਸਰ, ਉਸ ਦੇ ਲਈ ਕੁਝ ਅਧਿਕਾਰੀ ਨੇ ਦੋਸ਼ੀ ਪਾਏ ਗਏ ਨੇ, ਅੱਜ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਕੀ ਕਹੋ?
ਦੇਖੋ, ਜਿਹੜਾ ਵੀ ਅਧਿਕਾਰੀ ਕਿਤੇ ਵੀ ਗਲਤ ਕੰਮ ਕਰੂਗਾ, ਉਹਨੂੰ ਕਾਰਵਾਈ ਦਾ ਸਾਹਮਣਾ ਕਰਨਾ ਪਊਗਾ, ਉਹਦੇ ਖਿਲਾਫ ਜਿਹੜੀ ਕਾਰਵਾਈ ਹੋਊਗੀ, ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਜਿਹੜਾ ਵੀ ਕਾਨੂੰਨ ਤੋੜਨ ਦਾ ਯਤਨ ਕਰੂਗਾ ਜਾਂ ਭ੍ਰਿਸ਼ਟਾਚਾਰ ਕਰੂਗਾ ਜਾਂ ਭ੍ਰਿਸ਼ਟਾਚਾਰ ਨੂੰ ਸਹਿ ਦੇਊਗਾ, ਉਹਨਾਂ ਨੂੰ ਮਿਸਾਲੀ ਸਜ਼ਾ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇਣ ਦੇ ਲਈ ਕਮਿਟਡ ਆ। ਲਗਾਤਾਰ ਕਰਪਸ਼ਨ ਦੇ ਅਗੇਂਸਟ ਜਿਹੜੀ ਸਾਡੀ ਮੁਹਿੰਮ ਆ ਉਹ ਜਾਰੀ ਆ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਵੀ ਲਗਾਤਾਰ ਜਾਰੀ
ਸਰ, ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਮਤਲਬ ਭੇਜਣ ਦੇ ਲਈ ਬਾਹਰ ਯਤਨ ਕੀਤੇ ਜਾਂਦੇ ਪੰਜਾਬ ਵਾਸੀਆਂ ਵੱਲੋਂ, ਉਸ ਦੇ ਲਈ ਕੀ ਕਹੋਗੇ?
ਆ। ਦੇਖੋ, ਪ੍ਰਵਾਸੀ ਜਿਹੜੇ ਨੇਗੇ, ਜਿਹੜਾ ਪ੍ਰਵਾਸੀ ਸ਼ਬਦ ਆ ਉਹ ਮੈਂ ਸਮਝਦਾ ਸਾਡੇ ਲਈ ਵੀ ਉਨਾ ਹੀ ਢੁਕਦਾ ਗਾ, ਕਿਉਂਕਿ ਸਾਡੇ ਵੀ ਹਜ਼ਾਰਾਂ ਹੀ ਨੌਜਵਾਨ ਜਿਹੜੇ ਨੇਗੇ ਉਹ ਪੰਜਾਬ ਚੋਂ ਪ੍ਰਵਾਸ ਕਰਕੇ ਜਾਂ ਆਪਦੇ ਚਾਹੇ ਰੋਜ਼ਗਾਰ ਦੀ ਭਾਲ ਦੇ ਅੰਦਰ, ਚਾਹੇ ਪੜ੍ਹਾਈ ਦੇ ਕਰਕੇ ਉਹ ਵੀ ਬਾਹਰਲੇ ਦੇਸ਼ਾਂ 'ਚ ਗਏ ਹੋਏ ਨੇਗੇ। ਸੋ ਇਹ ਮੈਂ ਸਮਝਦਾ ਇਹ ਮੁਹਿੰਮ ਨਹੀਂ ਹੋਣੀ ਚਾਹੀਦੀ। ਪੂਰਾ ਦੇਸ਼ ਇੱਕ ਆ, ਦੇਸ਼ ਦੇ ਅੰਦਰ ਸਾਡੇ ਪੰਜਾਬੀ ਵੀ, ਜੇ ਮੈਂ ਗੱਲ ਕਰਾਂ, ਬਹੁਤ ਸਾਰੇ ਹਰਿਆਣਾ 'ਚ ਜਾਂਦੇ ਨੇ, ਬਹੁਤ ਸਾਰੇ ਯੂਪੀ 'ਚ ਜਾਂਦੇ ਨੇ, ਬਹੁਤ ਸਾਰੇ ਲੋਕਾਂ ਦੀ ਪ੍ਰਾਪਰਟੀ ਜਿਹੜੀ ਆ ਡਿਫਰੈਂਟ ਸਟੇਟਾਂ ਦੇ ਅੰਦਰ ਆ। ਸੋ ਇਸ ਤਰ੍ਹਾਂ ਦਾ ਵਿਤਕਰਾ ਬਿਲਕੁਲ ਨਹੀਂ ਹੋਣਾ ਚਾਹੀਦਾ।